ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਸਰਕਾਰ 20 ਤਰੀਕ ਨੂੰ ਹਾਰ ਗਈ ਸੀ। ਇਹ ਗੱਲ ਅਸਾਂ ਸਰਕਾਰ ਨੂੰ ਉਦਣ ਨੰਗਿਆਂ ਹੁੰਦਿਆਂ ਦੇਖਿਆ, ਅਸੀਂ ਸਰਕਾਰ ਦਾ ਜਲੂਸ ਨਿਕਲਦਾ ਦੇਖਿਆ। ਸਰਕਾਰ ਨੇ ਪੂਰੀ ਕੋਸ਼ਿਸ਼ ਕੀਤੀ ਸੀਗੀ, 20 ਤੋਂ ਵੱਧ ਐਕਸਪਰਟ ਉੱਥੇ ਬਿਠਾਏ ਹੋਏ ਸੀਗੇ, ਘੱਟੋ ਘੱਟ ਇੱਕ ਦਰਜਨ ਐਕਸਪਰਟ ਤਾਂ ਦਿੱਲੀਓਂ ਚੱਲ ਕੇ ਆਏ ਸੀਗੇ, ਪੂਰੀ ਟੀਮ ਦਿੱਲੀਓਂ ਚੱਲ ਕੇ ਆਏ ਸੀਗੇ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਐਕਸਪਰਟ ਆਏ ਸੀਗੇ, ਇੱਕ ਸੈਂਟਰ ਗਵਰਨਮੈਂਟ ਦਾ ਇੰਸਟੀਚਿਊਟ ਆ ਕਪੂਰਥਲੇ, ਉੱਥੋਂ ਇੱਕ ਟੀਮ ਆਈ ਸੀ। ਸਰਕਾਰ ਜਿਹੜੀ ਆ ਉਹ ਡਿਫੈਂਡ ਨਹੀਂ ਕਰ ਸਕੀ ਆਪਣਾ ਨੁਕਤਾ। ਨੁਕਤਾ ਜਦੋਂ ਡਿਫੈਂਡ ਨਹੀਂ ਕਰ ਸਕੀ ਤੇ ਸਰਕਾਰ ਕੋਲ ਕੋਈ ਚਾਰਾ ਨਹੀਂ ਬਚਿਆ। ਇਸ ਕਰਕੇ ਸਰਕਾਰ ਨੰਗੀ ਹੋ ਚੁੱਕੀ ਆ। ਸਰਕਾਰ ਇਹ ਲੂੰਬੜ ਚਾਲਾਂ ਚੱਲ ਰਹੀ ਆ, ਪਰ ਤੁਹਾਡੇ ਤੋਂ ਡਰਦੀ ਆ ਸਰਕਾਰ, ਤੁਹਾਡੇ ਏਕੇ ਤੋਂ ਡਰਦੀ ਆ, ਤੁਹਾਡੇ ਸੰਘਰਸ਼ ਤੋਂ ਡਰਦੀ ਆ। ਜਿਹੜਾ 5 ਤਰੀਕ ਨੂੰ ਅਸੀਂ ਬੰਦ, ਜਿਹਦੇ ਬਾਰੇ ਜ਼ਿਕਰ ਕਰ ਚੁੱਕੇ ਆ ਕਮਲਜੀਤ ਖੰਨਾ ਜੀ ਵੀ ਔਰ ਡਾਕਟਰ ਸਾਹਿਬ ਵੀ ਕਰ ਚੁੱਕੇ ਆ, ਉਹਦੇ ਤੋਂ ਸਰਕਾਰ ਡਰੀ ਹੋਈ ਆ। ਇਸ ਕਰਕੇ ਇਹ ਸਾਰੀਆਂ ਹਰਕਤਾਂ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਬੜੇ ਰਾਜ ਦੀ ਗੱਲ ਹੈ। ਤੁਹਾਡੇ ਨਾਲ ਧੋਖਾ ਹੋਇਆ ਦੋਸਤੋ, ਪੰਜਾਬ ਦੇ ਲੋਕਾਂ ਨਾਲ, ਹਰਿਆਣੇ ਦੇ ਲੋਕਾਂ ਨਾਲ ਧੋਖਾ ਹੋਇਆ। ਇੱਥੇ ਲਖਵਿੰਦਰ ਬੈਠੇ ਆ, ਕਮਲਜੀਤ ਖੰਨਾ ਬੈਠੇ ਆ, ਸੁਖਦੇਵ ਸਿੰਘ ਬੈਠੇ ਆ, ਇਹਨਾਂ ਦਾ ਇੰਟੈਲੈਕਚੁਅਲ ਲੈਵਲ ਬਹੁਤ ਉੱਚਾ ਹੈ। ਮੈਂ ਇਹਨਾਂ ਨੂੰ ਸੁਣਾ ਕੇ ਗੱਲ ਕਹਿ ਰਿਹਾ, ਤੁਸੀਂ ਅਖਬਾਰਾਂ 'ਚ ਪੜ੍ਹਦੇ ਰਹੇ 15 ਸਾਲਾਂ ਤੋਂ ਕਿ ਪਰਾਲੀ ਜਲਾਉਣ ਦੇ ਨਾਲ ਪ੍ਰਦੂਸ਼ਣ ਹੁੰਦਾ। ਦੋਸਤੋ, ਇਹ ਝੂਠ ਸੀਗਾ, ਇਹ ਤੁਹਾਡੇ ਨਾਲ ਝੂਠ ਬੋਲਿਆ ਗਿਆ, ਤੁਹਾਡੇ ਨਾਲ ਧੋਖਾ ਕੀਤਾ ਗਿਆ। ਪਰਾਲੀ ਸਾੜਨ ਨਾਲ ਪ੍ਰਦੂਸ਼ਣ ਨਹੀਂ ਸੀ ਹੁੰਦਾ, ਇੱਕ ਚਾਲ ਚੱਲੀ ਜਾ ਰਹੀ ਸੀ, ਪਰਾਲੀ ਬਦਨਾਮ ਕੀਤੀ ਜਾ ਰਹੀ ਸੀ। ਪਰਾਲੀ ਬਦਨਾਮ ਕਰਕੇ ਤੁਹਾਨੂੰ ਮਜਬੂਰ ਕੀਤਾ, ਤੁਸੀਂ ਪਰਾਲੀ ਸਾੜਨਾ ਹਟ ਗਏ। ਉਹਨਾਂ ਨੇ ਬਾਇਓਗੈਸ ਪਲਾਂਟਾਂ ਦੀ ਸਾਜ਼ਿਸ਼ ਤੁਹਾਡੇ ਸਾਹਮਣੇ ਲਾ ਦਿੱਤੀ। ਉਹ ਬਾਇਓਗੈਸ ਨਹੀਂ ਹੈਗੇ, ਮੌਤ ਦੇ ਪਲਾਂਟ ਨੇ। ਉਸ ਦਿਨ ਸਾਡਾ ਨੁਕਤਾ ਹੀ ਇੱਕ ਸੀ, ਅਸੀਂ ਗਵਰਨਮੈਂਟ ਨੂੰ ਚੈਲੰਜ ਕਰਕੇ ਆਏ ਸੀ ਪਹਿਲੀ ਤਰੀਕ ਨੂੰ ਚੰਡੀਗੜ੍ਹ 'ਚ। ਅਸੀਂ ਸਿੱਧਾ ਚੈਲੰਜ ਮਾਰਿਆ ਸੀ ਵੀ ਇਹ 2-2 ਟਕੇ ਦੇ ਐਕਸਪਰਟ ਨਾ ਬਿਠਾਇਆ ਕਰੋ ਸਾਡੇ ਸਾਹਮਣੇ, ਸਾਡੇ ਸਾਹਮਣੇ ਕੋਈ ਚੱਜ ਦੇ ਐਕਸਪਰਟ ਬਿਠਾਓ, ਸਾਇੰਸਦਾਨ ਬਿਠਾਓ। ਦੋਸਤੋ, ਇਹਨਾਂ ਨੂੰ ਸਾਇੰਸਦਾਨ ਨਹੀਂ ਮਿਲੇ। ਮੈਂ ਚੈਲੰਜ ਕਰਨਾ ਗਵਰਨਮੈਂਟ ਨੂੰ, ਮੈਂ ਚੈਲੰਜ ਕਰਨਾ, ਇਹ ਅਮਰੀਕਾ ਤੋਂ ਲੈ ਆਏ ਐਕਸਪਰਟ, ਇਹ ਦਿੱਲੀਓਂ ਲੈ ਆਉਣ, ਇਹ ਲੰਡਨ ਤੋਂ ਲੈ ਆਉਣ, ਇਹਨਾਂ ਦੇ ਐਕਸਪਰਟ ਜਿਹੜੇ ਆ ਝੂਠੇ ਸਾਬਤ ਹੋਣਗੇ। ਉਧਰ ਤੁਸਾਂ ਦੇਖਿਆ, ਡਾਕਟਰ ਸੂਚ ਨੇ ਮੇਰੀ ਇੱਕ ਗੱਲ ਨਹੀਂ ਕੱਟੀ। ਈਵਨ ਜਿਹੜੇ ਗੋਸਲ ਸਾਹਿਬ ਨੇ ਵਾਈਸ ਚਾਂਸਲਰ, ਉਹਨਾਂ ਨੇ ਮੇਰੀ ਸੁਰ 'ਚ ਸੁਰ ਮਿਲਾਈ ਦੋਸਤੋ, ਕਿਉਂਕਿ ਉਹਨਾਂ ਨੇ ਵਿਗਿਆਨੀ ਹੋਣ ਦਾ ਫਰਜ਼ ਨਿਭਾਇਆ। ਅਸੀਂ ਡਾਕਟਰ ਗੋਸਲ ਦਾ ਧੰਨਵਾਦ ਕਰਦੇ ਹਾਂ, ਅਸੀਂ ਡਾਕਟਰ ਸੂਚ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਰਕਾਰ ਦੀ ਸੁਰ 'ਚ ਸੁਰ ਉਦਣ ਨਹੀਂ ਮਿਲਾਈ। ਸਰਕਾਰ ਹੋ ਗਈ ਨੰਗੀ। ਸਰਕਾਰ ਸਾਨੂੰ ਇਹ ਕਹਿ ਰਹੀ ਆ, ਦੇਖੋ ਮੈਂ ਕਿੰਨੇ ਸੋਹਣੇ ਕੱਪੜੇ ਪਾਏ ਆ, ਦੁਬਈ ਤੋਂ ਮੰਗਾਏ ਆ। ਸਾਨੂੰ ਪਤਾ ਕੱਪੜੇ ਤੇ ਪਾਏ ਹੀ ਨਹੀਂ, ਸਰਕਾਰ ਤੇ ਨੰਗੀ ਆ।
ਇਸ ਕਰਕੇ ਸਰਕਾਰ ਕੋਲ ਕੋਈ ਚਾਰਾ ਨਹੀਂ ਰਿਹਾ, ਇਹ ਲੂੰਬੜ ਚਾਲਾਂ ਚੱਲ ਰਹੀ ਆ। ਮੈਂ ਇਹ ਮਹਿਸੂਸ ਕਰਦਾ, ਇਹ ਕਰਕੇ ਸਰਕਾਰ ਨੇ ਸਾਡਾ 5 ਤਰੀਕ ਦਾ ਪ੍ਰੋਗਰਾਮ ਹੋਰ ਕਾਮਯਾਬ ਕਰ ਦਿੱਤਾ। ਅਸੀਂ ਦੇਖੋ, ਮੋਟੀ ਜਿਹੀ ਗੱਲ ਹੈ, ਪਰਾਲੀ ਬਾਇਓਗੈਸ ਪਲਾਂਟਾਂ 'ਚ ਜਾਏਗੀ ਤੇ ਕੈਂਸਰ ਫੈਲੇਗੀ। ਇਹਦੇ ਨਾਲੋਂ ਚੰਗਾ ਨਾ ਪਰਾਲੀ ਹੋਏ ਹੀ ਨਾ। ਜਿੱਥੇ ਜਿੱਥੇ ਬਾਇਓਗੈਸ ਪਲਾਂਟ ਲੱਗਿਆ, ਫੈਸਲਾ ਕਰ ਲਓ, 5-5, 10-10 ਕਿਲੋਮੀਟਰ ਤੇ ਪਰਾਲੀ ਸਾੜਾਂਗੇ ਅਸੀਂ। ਅਸੀਂ ਪਰਾਲੀ ਬਚਣ ਹੀ ਨਹੀਂ ਦੇਣੀ। ਇਹ ਸਰਕਾਰ ਨੂੰ ਇਹੋ ਜਿਹੀ ਭਾਸ਼ਾ ਹੀ ਸਮਝ ਆਉਂਦੀ ਆ। ਦੋਸਤੋ, ਪਰਾਲੀ ਅਗਰ ਸੜੇਗੀ, ਕਾਰਬਨ ਡਾਈਆਕਸਾਈਡ ਬਣੇਗੀ ਤੇ ਅਸੀਂ ਦਰਖਤ ਲਾਵਾਂਗੇ ਨਾ, ਦਰਖਤ ਲਾਵਾਂਗੇ ਤੇ ਉਹ ਜਿਹੜੀ ਕਾਰਬਨ ਡਾਈਆਕਸਾਈਡ ਆ, ਖਤਮ ਹੋ ਜਾਏਗੀ। ਸਰਕਾਰ ਜਿਹਨੇ ਲੱਖਾਂ ਕਰੋੜਾਂ ਦਰਖਤ ਵੱਢ ਦਿੱਤੇ ਲੁਧਿਆਣੇ ਤੋਂ ਚੰਡੀਗੜ੍ਹ ਵਾਲਾ ਹਾਈਵੇ ਬਣਾਉਣ ਵਾਸਤੇ, ਇਹਦੀ ਲੋੜ ਕੀ ਸੀ? ਅੰਮ੍ਰਿਤਸਰ ਤੋਂ ਲੈ ਕੇ ਕਿੱਡਾ ਵੱਡਾ ਹਾਈਵੇ ਤੇ ਦਰਖਤ ਵੱਢੇ। ਸਰਕਾਰ ਖੁਦ ਦਰਖਤ ਵੱਢਦੀ ਆ ਔਰ ਸਾਨੂੰ ਕਹਿੰਦੀ ਆ ਅਸੀਂ ਪਰਾਲੀ ਸਾੜਦੇ ਆ ਤੇ ਪੋਲੂਸ਼ਨ ਫੈਲਦਾ। ਦੋਸਤੋ, ਪੋਲੂਸ਼ਨ ਤਾਂ ਸਰਕਾਰ ਫੈਲਾਉਂਦੀ ਆ, ਮੜ੍ਹ ਦਿੰਦੀ ਆ ਕਿਸਾਨਾਂ ਦੇ ਨਾਂ ਤੇ। ਖੰਨਾ ਸਾਹਿਬ, ਇੱਕ ਗੱਲ ਨੋਟ ਕਰਿਓ, ਐਕਸਪਰਟ ਰਿਪੋਰਟਾਂ ਆ ਚੁੱਕੀਆਂ ਨੇ, ਪੰਜਾਬ ਦੀ ਪਰਾਲੀ ਦੇ ਧੂੰਏਂ ਦਾ ਦਿੱਲੀ ਦੇ ਪੋਲੂਸ਼ਨ ਨਾਲ ਕੋਈ ਸੰਬੰਧ ਨਹੀਂ ਹੈਗਾ।
ਇਹ ਤਾਂ ਕਲੀਅਰ ਹੋ ਗਿਆ।
ਕੋਈ ਸੰਬੰਧ ਨਹੀਂ ਹੈਗਾ। ਤੁਹਾਨੂੰ ਝੂਠ ਬੋਲਿਆ ਜਾਂਦਾ, ਤੁਹਾਡੇ ਨਾਲ ਧੋਖਾ ਕੀਤਾ ਗਿਆ ਕਿ ਤੁਹਾਡੀ ਪਰਾਲੀ ਦੇ ਨਾਲ ਦਿੱਲੀ 'ਚ ਪ੍ਰਦੂਸ਼ਣ ਹੁੰਦਾ। ਰਿਪੋਰਟਾਂ ਆ ਚੁੱਕੀਆਂ ਨੇ, ਤੁਹਾਡੀ ਪਰਾਲੀ ਦਾ ਦਿੱਲੀ ਦੇ ਪ੍ਰਦੂਸ਼ਣ ਨਾਲ ਕੋਈ ਸੰਬੰਧ ਨਹੀਂ। ਦੋਸਤੋ, ਅਸੀਂ ਇਹ ਝੂਠ ਦਾ ਪਰਦਾ ਫਾਸ਼ ਕਰਨਾ। ਕਮਲਜੀਤ ਖੰਨਾ ਵਰਗੇ ਬੁਲਾਰੇ, ਲਖਵਿੰਦਰ ਵਰਗੇ ਬੁਲਾਰੇ, ਡਾਕਟਰ ਸਾਹਿਬ ਵਰਗੇ ਬੁਲਾਰੇ, ਇਹ ਮੁਸ਼ਕਾਬਾਦ ਤੋਂ ਟੀਮ ਆਈ ਆ ਬਹਾਦਰਾਂ ਦੀ, ਸੂਰਮੀਰਾਂ ਦੀ, ਤੇ ਅਸੀਂ ਸਾਰਿਆਂ ਨੇ ਅਖਾੜੇ ਤੋਂ ਚੱਲ ਕੇ ਆਏ ਨੇ। ਤੁਹਾਡੇ ਉਤਸ਼ਾਹ ਨੂੰ ਅੱਜ ਤੁਸਾਂ ਮੈਨੂੰ ਮਹਿਸੂਸ ਕਰਾ ਦਿੱਤਾ, ਮੈਨੂੰ ਮਹਿਸੂਸ ਕਰਾ ਦਿੱਤਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਤੁਸੀਂ ਮੇਰਾ ਪਰਿਵਾਰ ਹੋ, ਤੁਸੀਂ ਮੇਰਾ ਪਰਿਵਾਰ ਹੋ। ਮੈਨੂੰ ਦੋਸਤੋ ਤੁਹਾਡੇ ਤੇ ਮਾਣ। ਤੁਸੀਂ ਚੱਲ ਕੇ ਆਏ ਹੋ, ਤੁਸਾਂ ਮੈਨੂੰ ਮੇਰੀ ਇੱਜ਼ਤ ਅਫਜ਼ਾਈ ਕੀਤੀ ਆ। ਮੈਂ ਪਹਿਲਾਂ ਹੀ ਇਹ ਕਹਿਣਾ ਹੁੰਦਾ ਕਿ ਤੁਹਾਡੇ ਮੋਰਚੇ 'ਚ ਮੈਂ ਆਇਆ, ਮੈਂ ਤੁਹਾਡੇ ਤੇ ਅਹਿਸਾਨ ਨਹੀਂ ਕੀਤਾ, ਤੁਸਾਂ ਮੇਰੇ ਤੇ ਅਹਿਸਾਨ ਕੀਤਾ ਕਿ ਮੈਨੂੰ ਆਪਣੇ ਮੋਰਚੇ 'ਚ ਲਿਆ। ਮੈਂ ਮਾਣ ਮਹਿਸੂਸ ਕਰਦਾ, ਮੈਂ ਤੁਹਾਡੇ ਮੋਰਚੇ ਦਾ ਹਿੱਸਾ, ਮੈਂ ਬਣਿਆ ਰਵਾਂਗਾ। ਬਾਕੀ ਇੱਕ ਗੱਲ ਦਾ ਮੈਂ ਵਾਅਦਾ ਕਰਦਾ, ਜਿਹੜਾ ਮੇਰਾ ਫੀਲਡ ਹੈ, ਮੇਰਾ ਫੀਲਡ ਹੈ ਸਾਇੰਸ। ਸਾਇੰਸ ਦੇ ਵਿੱਚ ਜਿਹੜੀ ਅਸੀਂ ਗੱਲ ਕਹੀ ਆ ਕਿ ਇਹ ਕੈਂਸਰ ਫੈਕਟਰੀਆਂ ਤੇ ਕੈਂਸਰ ਫੈਕਟਰੀਆਂ ਬਣੀਆਂ ਰਹਿਣਗੀਆਂ। ਬਾਕੀ ਖੰਨਾ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ, ਜਿਹੜਾ ਅਸੀਂ 5 ਤਰੀਕ ਦਾ ਪ੍ਰੋਗਰਾਮ ਕਰਨਾ, ਉਹਦੇ ਵਿੱਚ ਪ੍ਰਦੂਸ਼ਣ ਫੈਕਟਰੀਆਂ ਦਾ ਸ਼ਬਦ ਨਹੀਂ ਹੋਣਾ ਚਾਹੀਦਾ, ਗੈਸ ਫੈਕਟਰੀਆਂ ਦਾ ਸ਼ਬਦ ਨਹੀਂ ਹੋਣਾ ਚਾਹੀਦਾ। ਕੈਂਸਰ ਫੈਕਟਰੀਆਂ, ਅੱਜ ਤੋਂ ਬਾਅਦ ਇਹਨਾਂ ਨੂੰ ਬੋਲਣਾ ਕੈਂਸਰ ਫੈਕਟਰੀਆਂ, ਕੈਂਸਰ ਫੈਕਟਰੀਆਂ, ਤਾਂ ਕਿ ਲੋਕੀ ਇਹਨਾਂ ਤੇ ਥੁੱਕਣਗੇ, ਲੋਕੀ ਇਹਨਾਂ ਤੇ ਲਾਹਨਤਾਂ ਪਾਉਣਗੇ, ਲੋਕੀ ਇਹਨਾਂ ਨੂੰ ਦੁਰ ਫਿੱਟੇ ਮੂੰਹ ਕਹਿਣਗੇ ਕਿ ਤੁਸੀਂ ਕੈਂਸਰ ਵੰਡਣ ਲੱਗੇ ਹੋ। ਗੌਰਮੈਂਟ ਹਾਰ ਚੁੱਕੀ ਆ, ਗੌਰਮੈਂਟ ਝੂਠਾ, ਕਿਉਂਕਿ ਇਹ ਕੱਟ ਨਹੀਂ ਸਕੇ ਸਾਡੀ ਦਲੀਲ ਕਿ ਕੈਂਸਰ ਫੈਕਟਰੀਆਂ। ਦੋਸਤੋ, ਅੱਜ ਤੋਂ ਬਾਅਦ ਇਹ ਕੈਂਸਰ ਫੈਕਟਰੀਆਂ ਮੁਰਦਾਬਾਦ, ਕੈਂਸਰ ਫੈਕਟਰੀਆਂ ਮੁਰਦਾਬਾਦ,
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।